ਏਅਰਪੋਰਟ ਦੇ ਅੰਦਰੋਂ ਜਦੋਂ ਰਾણો ਨੇ ਕੱਚ ਦੀਆਂ ਦੀਵਾਰਾਂ ਵਿੱਚੋਂ ਬਾਹਰ ਚਾਤੀ ਮਾਰੀ ਤਾਂ ਸ਼ਰਮ ਬਾਹਰ ਖੜੀ ਆਪਣੀ ਮਾਂ ਬੀਰੋ ਨਜ਼ਰ ਪਈ ਅੱਜ ਜਿੰਨੀ ਇਕੱਲੀ ਵੇਪਸ ਕਮਜ਼ੋਰ ਉਸਨੇ ਆਪਣੀ ਮਾਂ ਨੂੰ ਕਦੇ ਨਹੀਂ ਸੀ ਦੇਖਿਆ ਉਹ ਜਿਵੇਂ ਜਿਵੇਂ ਅੱਗੇ ਕਦਮ ਧਰਦੀ ਸੀ ਜາດ ਉਸ ਨੂੰ ਹੋਰ ਪਿੱਛੇ ਲੈ ਕੇ ਜਾ ਰਹੀਆਂ ਸਨ ਉਸ ਨੂੰ ਯਾਦ ਆ ਗਿਆ ਸੀ ਜਿਵੇਂ ਉਸਦੀ ਮਾਂ ਨੇ ਛੋਟੀ ਉਮਰੇ ਹੀ ਉਸ ਨੂੰ ਚੁੰਨੇ ਲੈਣ ਦਾ ਸਲੀਕਾ ਸਿਖਾ ਦਿੱਤਾ ਸੀ ਇੱਕ ਵਾਰ ਰਾਣੂ ਦਾ ਬਾਪੂ ਘਰ ਰੁਸ ਕੇ ਗਿਆ ਤਾਂ ਕਦੇ ਨਾ ਪਰਤਿਆ ਉਸ ਤੋਂ ਬਾਅਦ ਪਰ ਸਿਰਫ ਬੀਰੋ ਤੇ ਰਾਣੂ ਹੀ ਰਹਿ ਗਈਆਂ ਬੀਰੋ ਰਾਣੂ ਨੂੰ ਹਮੇਸ਼ਾ ਲੁਕੋ ਕੇ ਰੱਖਦੀ ਉਹ ਅਕਸਰ ਕਹਿੰਦੀ ਰਹਿੰਦੀ ਰਾਣੂ ਤੇਰੀ ਚੁੰਨੀ ਕਿੱਥੇ ਆ ਧੀਏ ਸਿਰ ਕੱਜ ਕੇ ਰਖੀ ਦਾ ਜਿਨ੍ਹਾਂ ਦੇ ਸਿਰ ਤੇ ਬਾਪ ਨਹੀਂ ਹੁੰਦਾ ਉਹ ਧੀयां ਬਹੁਤ ਰੜਕਦੀਆਂ ਲੋਕਾਂ ਦੀਆਂ ਅੱਖਾਂ ਵਿੱਚ ਰਾਣੂ ਉਦੋਂ ਬਹੁਤ ਛੋਟੀ ਸੀ ਉਸ ਨੂੰ ਤਾਂ ਇਹ ਵੀ ਸਮਝ ਨਹੀਂ ਸੀ ਆਉਂਦਾ ਹੁੰਦਾ ਕਿ ਮਾਂ ਕੀ ਇਸ਼ਾਰੇ ਕਰ ਰਹੀ ਹੈ। ਰਾਣੋ ਦੀ ਮਾਂ ਉਸ ਨੂੰ ਆਪ ਸਕੂਲ ਲੈਣ ਜਾਂਦੀ ਆਪ ਹੀ ਛੱਡ ਕੇ ਹੁੰਦੀ। ਬੀਰੋ ਲਈ ਰਾਣੋ ਹੀ ਉਸ ਦੀ ਜ਼ਿੰਦਗੀ ਸੀ। ਉਹ ਪਰ ਸ਼ਾਮੇ ਦੀ ਤਰ੍ਹਾਂ ਉਸ ਨੂੰ ਲਿਪਟੀ ਰਹਿੰਦੀ। ਰਾਣੋ ਪੜਾਈ ਵਿੱਚ ਬਹੁਤ ਹੋਸ਼ਿਆਰ ਨਿਕਲੀ। ਹਮੇਸ਼ਾ ਪਹਿਲੇ ਦਰਜੇ ਵਿੱਚ ਜਮਾਤ ਪਾਸ ਕਰਦੀ। ਵਜੀਫਾ ਲੱਗ ਗਿਆ ਸੀ ਉਸ ਨੂੰ ਪਿੰਡ ਦੇ ਮਾਸਟਰ ਨੇ ਜਦੋਂ ਕਦੇ ਦੀ ਮਿਲਣਾ ਤਾਂ ਉਸ ਨੇ ਹਰ ਵਾਰ ਕਹਿਣਾ ਬੀਰੋ ਕੁੜੀਏ ਤੂੰ ਰਾਣੋ ਨੂੰ ਬਹੁਤ ਪੜਾਈ ਦੇਖੀ ਇੱਕ ਦਿਨ ਤੇਰੀ ਤਕਦੀਰ ਬਦਲ ਦੇਵੇਗੀ ਤੇਰੀ ਧੀ ਹਰ ਰਾਣੋਂ 10ਵੀਂ ਪਾਸ ਕਰ ਗਈ ਸੀ ਇੱਕ ਦਿਨ ਉਹ ਕਹਿਣ ਲੱਗੀ ਬੇਬੇ ਹੁਣ ਮੈਂ ਇਕੱਲੀ ਸਕੂਲ ਜਾਇਆ ਕਰੂੰ ਸਾਰੀਆਂ ਕੁੜੀਆਂ ਮੈਨੂੰ ਸ਼ੇਡ ਦਿਆ ਨੇ ਮੈਨੂੰ ਬਹੁਤ ਸ਼ਰਮ ਆਉਂਦੀ ਐ ਜਦੋਂ ਤੂੰ ਮੈਨੂੰ ਸਕੂਲ ਲੈਣ ਆਉਂਦੀ ਹੈ ਬੀਰ ਨੂੰ ਲੱਗਿਆ ਜਿਵੇਂ ਉਹਦੀ ਰੂਹ ਅੱਡ ਹੋਣ ਦੀ ਗੱਲ ਕਰ ਰਹੀ ਹੋਵੇ ਉਹ ਦਿਲ ਤੇ ਪੱਥਰ ਰੱਖ ਕੇ ਬੋਲੀ ਚੰਗਾ ਧੀਏ ਮਾਂ ਨੂੰ ਉਦਾਸ ਦੇਖ ਰਾਣੋਂ ਨੇ ਮਾਂ ਨੂੰ ਜੱਪੀ ਵਿੱਚ ਲਿਆ ਤੇ ਕਹਿਣ ਲੱਗੀ ਬੇਬੇ ਯਕੀਨ ਰੱਖ ਆਪਣੇ ਪੁੱਤ ਤੇ ਤੈਨੂੰ ਕੋਈ ਉਲੰਭਾ ਨਹੀਂ ਆਊ ਮੈਂ ਕੋਈ ਐਸਾ ਕੰਮ ਨਹੀਂ ਕਰੂੰ ਜਿਸ ਨਾਲ ਤੇਰਾ ਸਿਰ ਨੀਮਾ ਹੋਵੇ ਪਤਨੀ ਲੱਗਿਆ ਰਾਣੂ ਪ੍ਰਸਤੂ ਆਲਸ ਕਰਕੇ ਸੱਤ ਵੈਂਡ ਨਲਪਾਸ ਕਰ ਗਈ ਆਲਸ ਦੇ ਸਕੂਲ ਤੋਂ ਹਮਰਮੇਸ਼ ਕਰ ਆਇਆ ਤੇ ਬੀਰੋ ਨੂੰ ਕਹਿਣ ਲੱਗਾ ਅੰਤੀ ਜੀ ਤੁਹਾਡੀ ਬੇਟੀ ਬਹੁਤ ਹੁਸ਼ਿਆਰ ਹੈ ਜੇ ਤੁਸੀਂ ਇਸ ਨੂੰ ਬਾਹਰ ਵਾਰਨ ਪੇਜਣਾ ਚਾਹੁੰਦੇ ਹੋ ਤਾਂ ਮੈਂ ਤੁਹਾਡੀ ਮਦਦ ਕਰ ਸਕਦਾ ਹਾਂ ਬੀਰੋ ਬੋਲੀ ਕੀ ਮਤਲਬ ਹੈ ਤੁਹਾਡਾ ਉਹ ਅੱਗ ਬੋਲਿਆ ਜੀ ਮੈਨੂੰ ਗਲਤ ਨਾ ਸਮਝਣਾ ਮੇਰੇ ਕੋਲ ਇੱਕ ਪਰਿਵਾਰ ਹੈ ਬਹੁਤ ਪੈਸੇ ਵਾਲਾ ਅਰਾਣ ਉਹਨਾਂ ਦੇ ਲੜਕੇ ਨੂੰ ਵਿਆਹ ਕੇ ਨਾਲ ਕੈਨੇਡਾ ਲੈ ਕੇ ਜਾਵੇ ਉਹ ਰਾਣੋਂ ਦੀ ਸਾਰੀ ਪੜਾਈ ਦਾ ਖਰਚਾ ਚੁੱਕਣ ਨੂੰ ਤਿਆਰ ਹਨ ਪਤਾ ਨਹੀਂ ਕਿ ਉਹ ਜਾ ਮੁੰਡਾ ਮੈਂ ਬਿਨਾਂ ਦੇਖਿਆ ਕਿਵੇਂ ਹਾਂ ਕਰ ਦੇਵਾਂ ਬੀਰੋ ਬੋਲੀ ਉਹ ਚੱਟ ਬੋਲਿਆ ਜੀ ਕਿਹੜਾ ਸੱਚੀ ਵਿਆਹ ਕਰਨਾ ਕੈਨੇਡਾ ਪਹੁੰਚ ਕੇ ਮੁੰਡਾ ਆਪਣੀ ਪੈਣ ਤੇ ਕਰ ਰਹੇਗਾ ਤੁਹਾਡੀ ਆਪਣੀ ਬੇਟੀ ਅੱਡ ਰਹੇਗੀ ਬੀਰੋ ਕਹਿਣ ਲੱਗੀ ਮੈਂ ਕਿਸੇ ਸਿਆਣੇ ਨਾਲ ਗੱਲ ਕਰਕੇ ਦੱਸੂ ਪਾਈ ਬੀਰੋ ਮਾਸਟਰ ਜੀ ਕੋਲ ਗਈ ਸਲਾਹ ਕਰਨ ਤਬ ਮਾਸਟਰ ਜੀ ਨੇ ਹਾਂ ਕਰ ਦਿੱਤੀ ਨਾਲੇ ਸਲਾਹ ਦਿੱਤੀ ਬੀਰੋ ਉੱਥੇ ਰਹਿਣ ਦੇ ਖਰਚੇ ਦੀ ਵੀ ਗੱਲ ਕਰ ਲਵੀ ਜਦੋਂ ਬੀਰੋ ਨੇ ਰਮੇਸ਼ ਨੂੰ ਕਿਹਾ ਕਿ ਉੱਥੇ ਰਹਿਣ ਦਾ ਖਰਚਾ ਵੀ ਦੇਣਾ ਪੈਣਾ ਤਾ ਰਮੇਸ਼ ਕਹਿਣ ਲੱਗਾ ਅੰਤੀ ਜੀ ਮੈਂ ਤੁਹਾਨੂੰ 30 ਲੱਖ ਰੁਪਏ ਦਵਾ ਦਿੰਦਾ ਹਾਂ ਸਭ ਕੁਝ ਹੈ ਹੋ ਜਾਣਾ ਇੰਨਾ ਪੈਸਿਆਂ ਨਾਲ ਬਾ ਤੁਸੀਂ 2 ਲੱਖ ਵਿੱਚੋਂ ਮੈਨੂੰ ਦੇਣੇ ਹਨ ਐਨੇ ਪੈਸਿਆਂ ਦੀ ਗੱਲ ਸੁਣ ਕੇ ਬੀਰੋ ਨੇ ਚੱਟ ਹਾਂ ਕਰ ਦਿੱਤੀ ਰਣੋਂ ਅੰਦਰ ਵੱਟੀ ਸਭ ਸੌਂਦੇ ਸੀ ਉਹ ਹੈਰਾਨ ਸੀ ਕਿ ਬੀਰੋ ਜਿਸਨੇ ਉਸਨੂੰ ਕਦੀ ਵੀ ਆਦਨੀ ਸੀ ਕੀਤਾ ਉਸਨੇ ਕਿਵੇਂ ਹਾਂ ਕਰ ਦਿੱਤੀ ਰਣ ਨੂੰ ਯਾਦ ਆ ਰਿਹਾ ਸੀ ਕਿਵੇਂ ਹਮੇਸ਼ਾ ਸੱਚ ਦੇ ਨਾਲ ਖੜਨਾ ਸਿਕਾਣ ਵਾਲੀ ਮਾਂ ਨੇ ਗੁਰੂ ਮਹਾਰਾਜ ਦੇ ਹਜ਼ੂਰੀ ਵਿੱਚ ਉਸ ਦੀਆਂ ਝੂਠੀਆਂ ਲਾਵਾ ਪੜਾਈਆਂ ਸਨ ਐਨ ਐਨ ਉਸ ਦੇ ਆਰ ਜੀ ਕਰ ਵਾਲੇ ਨੇ ਉਸ ਨੂੰ ਕਲਾਵੇ ਵਿੱਚ ਲੈ ਕੇ ਗਿਆ ਰਾਣੋ ਇਥੇ ਥਾਂ ਥਾਂ ਤੇ ਕੈਮਰੇ ਲੱਗੇ ਹਨ ਇਮੀਗ੍ਰੇਸ਼ਨ ਵਾਲੇ ਨਿਗ੍ਹਾ ਰੱਖਦੇ ਹਨ ਤੂੰ ਮੇਰੇ ਨਾਲ ਲੱਗ ਕੇ ਰਹਿ ਉਹ ਉਸ ਨੂੰ ਇਮੀਗ੍ਰੇਸ਼ਨ ਦਾ ਡਰਾਵਾ ਦੇ ਕੇ ਉਹਦੇ ਅੰਗਾਂ ਨੂੰ ਢੋਰਿਆ ਸੀ ਰਾਣੋ ਦੇ ਇਤਰਾਜ਼ ਕਰਨ ਤੇ ਉਹ ਬੋਲਿਆ 30 ਲੱਖ ਰੁਪਏ ਦਿੱਤਾ ਹੁਣ ਡਰਾਮਾ ਤਾਂ ਕਰਨਾ ਪੈਣਾ ਕਿਵੇਂ ਅੱਕਦੇ ਫੇਰੇ ਵਿੱਚ ਸਚਾਈ ਤੋਂ ਉਹਦੀ ਜ਼ਿੰਦਗੀ ਡਰਾਮੇ ਵਿੱਚ ਬਦਲ ਗਈ ਸੀ ਉਹ ਹੈਰਾਨ ਸੀ ਕਿ ਉਸ ਨੂੰ ਲੱਗ ਰਿਹਾ ਸੀ ਬਾਹਰ ਉਸਦੀ ਮਾਂ ਦੇ ਅਦਾਸ਼ਾਂ ਦੀ ਹਾਰ ਹੋਈ ਹੈ ਤੇ ਅੰਦਰ ਉਸਦੀ لیاقت ਦੀ ਹਾਰ ਹੋਈ ਹੈ ਪੈਸਿਆਂ ਵਾਲਾਂ ਦਾ ਨਲਾਇਕ ਪੁੱਤ ਜੋ ਆਪ ਆਇਲਸ ਵੀ ਪਾਸ ਨਹੀਂ ਕਰ ਸਕਿਆ ਅੱਜ ਉਹਦੇ ਸਿਰੇ ਤੇ ਵਿਗੜੇ ਹੋਏ ਅਮੀਰ ਜਾਦੇ ਦਾ ਨਾਂ ਉਸ ਨੂੰ ਤੋੜ ਦਿੱਤਾ ਗਿਆ ਜਿਸ ਨੂੰ ਕਦੇ ਲੋਕਾਂ ਦੀਆਂ ਨਜ਼ਰਾਂ ਤੋਂ ਵੀ ਮਹਿਫੂਜ਼ ਰੱਖਿਆ ਗਿਆ ਸੀ ਉਹ ਪਾਰੇ ਕਦਮਾਂ ਅਥਰੂ ਭਰੀਆਂ ਅੱਖਾਂ ਨਾਲ ਪਤਾ ਨਹੀਂ ਕਿਸ ਮੁਕਾਮ ਵੱਲ ਤੁਰ ਰਹੀ ਸੀ ਜਿਵੇਂ ਜਿਵੇਂ ਉਸ ਨੂੰ ਝੂਰਿਆ ਸੀ ਤੇ ਉਹ ਮਜਬੂਰ ਹੋਈ ਸੋਚ ਰਹੀ ਸੀ ਇਹ ਨਮੇ ਤਰ੍ਹਾਂ ਦਾ ਹਾਫਿਜ਼ ਦਾ ਵਿਚਾਰ ਪੈਦਾ ਹੋਇਆ ਜੋ ਸਮਾਜ ਨੂੰ ਵੀ ਕਬੂਲ ਹੈ ਜਿਸ ਵਿੱਚ ਮਾਪੇ ਤੀਆਂ ਨੂੰ ਆਵਤ ਹੋ ਰਹੇ ਹਨ ਉਸ ਨੇ ਕਿਤੇ ਰਗਵੀਰ ਬੜੈਚ ਦੀਆਂ ਸਤਰਾਂ ਪੜੀਆਂ ਸਨ ਉਹ ਉਸ ਨੂੰ ਬਹੁਤ ਯਾਦ ਆ ਰਹੀਆਂ ਸਨ ਜਦੋਂ ਦਰਾਂ ਦੀਆਂ ਚੀਤਾ ਚ ਕੋਈ ਫੁੱਲ ਪਿਆ ਨਜ਼ਰ ਕਿੰਨੀ ਜਲਦੀ ਟੁੱਟ ਗਿਆ ਬੇਸਬਰਿਆਂ ਦਾ ਸਬਰ